ਪਿਆਰੇ ਸਰੋਤਿਓ, ਮੈਂ Dr Malkeet Singh patti ਅੱਜ ਤੁਹਾਡੇ ਨਾਲ ਗੱਲ ਕਰਾਂਗਾ ਕਿ ਚਮੜੀ ਨੂੰ ਸਾਫ਼ ਅਤੇ ਜਵਾਨ ਰੱਖਣ ਵਾਸਤੇ ਭੋਜਨ ਦਾ ਕੀ ਯੋਗਦਾਨ ਹੈ, ਕਿਹੜੇ ਭੋਜਨ ਸਾਡੀ ਚਮੜੀ ਦੀ ਦਿੱਖ ਨੂੰ ਸੁਧਾਰ ਸਕਦੇ ਹਨ ਅਤੇ ਕਿਹੜੇ ਵਿਗਾੜ ਸਕਦੇ ਹਨ। ਇਹਨਾਂ ਭੋਜਨਾਂ ਬਾਰੇ ਅਸੀਂ ਕੁਝ ਗੱਲਾਂ ਕਰਾਂਗੇ। ਸਾਡੀ ਚਮੜੀ ਦੀਆਂ ਵੱਖ-ਵੱਖ ਜ਼ਰੂਰਤਾਂ ਵਾਸਤੇ ਕਈ ਤਰ੍ਹਾਂ ਦੇ ਜਿਹੜੇ ਉਤਪਾਦ ਭਾਵੇਂ ਉਪਲਬਧ ਨੇ, ਪਰ ਫਿਰ ਵੀ ਸਾਡੇ ਭੋਜਨ ਜੋ ਅਸੀਂ ਖਾਣਾ ਖਾਂਦੇ ਹਾਂ, ਉਹਦੇ ਵੀ ਸਾਡੀ ਚਮੜੀ ਦੇ ਉੱਤੇ ਕਈ ਤਰ੍ਹਾਂ ਦੇ ਚੰਗੇ ਮੰਦੇ ਅਸਰ ਪੈ ਸਕਦੇ ਨੇ। ਉਹਨਾਂ ਬਾਰੇ ਜਾਣਕਾਰੀ ਹੋਣੀ ਵੀ ਸਾਨੂੰ ਜ਼ਰੂਰੀ ਹੈ। ਜੋ ਅਸੀਂ ਖਾਂਦੇ ਹਾਂ ਉਹ ਸਾਡੀ ਚਮੜੀ ਦੇ ਉੱਪਰ ਡਾਇਰੈਕਟ ਅਸਰ ਕਰਦਾ। ਜੋ ਕਿਸ ਤਰ੍ਹਾਂ ਦੀ ਸਾਡੀ ਖੁਰਾਕ ਹੈ, ਉਸ ਦਾ ਅਸਰ ਸਾਡੀ ਚਮੜੀ ਦੇ ਉੱਪਰ ਵੀ ਹੋਣਾ। ਨੰਬਰ ਇੱਕ, ਉਹ ਕਿਹੜੀਆਂ ਵਧੀਆ ਖੁਰਾਕ ਨੇ ਜਿਹੜੀਆਂ ਸਾਡੀ ਚਮੜੀ ਦੀ ਦਿੱਖ ਨੂੰ ਜਵਾਨ ਦਿਖਾ ਸਕਦੀਆਂ ਨੇ? ਨੰਬਰ ਇੱਕ, ਫੈਟੀ ਫਿਸ਼, ਚਰਬੀ ਵਾਲੀ ਮੱਛੀ। ਹੁਣ ਚਰਬੀ ਵਾਲੀ ਮੱਛੀ ਖਾਣ ਲਈ ਸਭ ਤੋਂ ਸਿਹਤਮੰਦ ਮੱਛੀ ਜਿਹੜੀ ਹੈ ਨਾ, ਉਹਦੇ ਵਿੱਚ ਫੈਟ ਵਾਲੀਆਂ ਜਿਹੜੀਆਂ ਹੁੰਦੀਆਂ ਨੇ, ਉਹਦੇ ਵਿੱਚ ਕੀ ਹੁੰਦਾ ਕਿ ਓਮੈਗਾ ਥ੍ਰੀ ਫੈਟੀ ਐਸਿਡ ਦੀ ਸਮੱਗਰੀ। ਹੁਣ ਫੈਟੀ ਜਿਹੜੀ ਫਿਸ਼ ਹੈਗੀ ਹੈ ਜਾਂ ਫੈਟੀ ਮੱਛੀ ਹੈ ਜਾਂ ਚਰਬੀ ਵਾਲੀ ਮੱਛੀ ਦੀ, ਉਹ ਸਾਡੀ ਫੈਟੀ ਐਸਿਡ ਚਮੜੀ ਨੂੰ ਸੂਰਜ ਦੇ ਰਾਹੀਂ ਜੋ ਨੁਕਸਾਨ ਹੁੰਦਾ ਨਾ, ਉਹਦੇ ਤੋਂ ਬਚਾਉਣ ਦੇ ਵਿੱਚ ਹੈਲਪ ਕਰਦੀ ਹੈ ਅਤੇ ਚਮੜੀ ਦੀਆਂ ਕੁਝ ਸਥਿਤੀਆਂ ਦੇ ਪ੍ਰਭਾਵਾਂ ਨੂੰ ਵੀ, ਬੁਰੇ ਅਸਰਾਂ ਨੂੰ ਵੀ ਘਟਾ ਦਿੰਦੀ ਹੈ। ਹੁਣ ਜਿਵੇਂ ਮੱਛੀ ਦੇ ਤੇਲ ਜਾਂ ਕੋਈ ਫੈਟੀ ਐਸਿਡ ਜਿਵੇਂ ਸੂਰਜ ਦੀ ਸੁਰੱਖਿਆ ਦੇ ਨਾਲ ਜੁੜੇ ਮੰਨੇ ਜਾਂਦੇ, ਜਿਹੜੀਆਂ ਅਲਟਰਾ ਵਾਇਲਟ ਯੂਵੀ ਰੇਜ਼ ਨੇ, ਕਿਰਨਾਂ ਨੇ, ਦੇ ਐਕਸਪੋਜ਼ਰ ਤੋਂ ਚਮੜੀ ਨੂੰ ਬਫਰ ਕਰਦੇ। ਹੁਣ ਰੋਜ਼ਾਨਾ ਤੁਸੀਂ ਓਮੇਗਾ ਥ੍ਰੀ ਐਸਿਡ ਦੀ ਜਿਹੜੀ ਖੁਰਾਕ ਲੈਂਦੇ ਹੋ ਤਾਂ ਉਹ ਚਮੜੀ ਦੇ ਕਈ ਤਰ੍ਹਾਂ ਦੇ ਸਾਡੇ ਜਿਹੜੇ ਬੁਰੇ ਲੱਛਣ ਨੇ ਉਹਨਾਂ ਨੂੰ ਘੱਟ ਦਿਖਾ ਸਕਦੀ ਹੈ। ਜਿਵੇਂ ਚੰਬਲ ਜਿਹਨੂੰ ਅਸੀਂ ਕਹਿ ਦਿੰਦੇ, ਫੰਗਸ ਵਗੈਰਾ, ਕਈ ਤਰ੍ਹਾਂ ਦੀਆਂ ਡਿਸੀਜ਼ ਹੁੰਦੀਆਂ ਨੇ ਜੋ ਖਾਰਸ਼ ਨਾਲ ਸੰਬੰਧਿਤ ਨੇ, ਉਹਨਾਂ ਨੂੰ ਵੀ ਸੁਧਾਰ ਸਕਦੀ ਹੈ, ਠੀਕ ਕਰਨ ਦੇ ਵਿੱਚ ਹੈਲਪ ਕਰ ਸਕਦੀ ਹੈ। ਹੁਣ ਇਹਦੇ ਵਿੱਚ ਜਿਵੇਂ ਸਮੁੰਦਰੀ ਮੱਛੀਆਂ ਦੀ ਆਪਾਂ ਗੱਲ ਕਰੀਏ ਤਾਂ ਸਾਲਮਨ ਫਿਸ਼ ਹੈਗੀ ਹੈ, ਐਂਚੋਵੀਜ਼ ਹੈਗੀ ਹੈ, ਬਲੂਫਿਨ ਟੂਨਾ, ਜਾਂ ਸਾਰਡਾਈਨ, ਸੀਪ ਜਾਂ ਸਿਪਦਾਰ ਮੱਛੀ ਹੁੰਦੀਆਂ ਨੇ। ਇਹਨਾਂ ਦਾ ਵੀ ਬਹੁਤ ਵਧੀਆ ਯੋਗਦਾਨ ਹੈਗਾ ਅਗਰ ਅਸੀਂ ਇਹਨਾਂ ਨੂੰ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰਦੇ ਹਾਂ। ਉਸ ਤੋਂ ਬਾਅਦ 'ਚ ਆ ਜਾਂਦੇ ਨੇ ਟਮਾਟਰ। ਹੁਣ ਟਮਾਟਰ ਜਿਹੜੇ ਨੇ ਉਹ ਐਂਟੀ ਆਕਸੀਡੈਂਟ ਨਾਲ ਭਰਪੂਰ ਹੁੰਦੇ, ਬਹੁਤ ਵਧੀਆ ਇਹਦੇ 'ਚ ਹੁੰਦੇ ਨੇ, ਜੋ ਕਿ ਚਮੜੀ ਦੀ ਸਿਹਤ ਵਾਸਤੇ ਬਹੁਤ ਵਧੀਆ ਹੁੰਦੇ ਨੇ, ਕਿ ਕਿਉਂਕਿ ਇਹਨਾਂ ਦੇ ਵਿੱਚ ਕੈਰੋਟੀਨੋਇਡਸ, ਜੋ ਟਮਾਟਰਾਂ ਦੇ ਵਿੱਚ ਪਾਇਆ ਜਾਣ ਵਾਲਾ ਇੱਕ ਕਿਸਮ ਦਾ ਇੱਕ ਐਂਟੀ ਆਕਸੀਡੈਂਟ ਹੈ, ਜੋ ਅਲਟਰਾਵਾਇਲਟ ਜਿਹੜੀ ਯੂਵੀ ਪ੍ਰੇਰਿਤ ਚਮੜੀ ਦੇ ਜਿਹੜੇ ਸੈੱਲਾਂ ਦੇ ਨੁਕਸਾਨ ਨਾਲ ਲੜਨ ਵਿੱਚ ਵੀ ਹੈਲਪ ਕਰਦਾ, ਯਾਨੀ ਕਿ ਉਹਨਾਂ ਤੋਂ ਵੀ ਸਾਨੂੰ ਸੂਰਜ ਦੀਆਂ ਕਿਰਨਾਂ ਤੋਂ ਜੋ ਨੁਕਸਾਨ ਹੁੰਦਾ ਅਲਟਰਾਵਾਇਲਟ ਰੇਜ਼ ਦੇ ਰਾਹੀਂ, ਉਹਨਾਂ ਤੋਂ ਵੀ ਬਚਾਉਂਦਾ ਅਤੇ ਚਮੜੀ ਦੀ ਜਿਹੜੀ ਆ ਉਹਨੂੰ ਮਜ਼ਬੂਤ, ਯਾਨੀ ਕਿ ਵਧੀਆ ਤੰਦਰੁਸਤ ਰੱਖਦਾ ਅਤੇ ਸੰਵੇਦਨਸ਼ੀਲ ਜਿਹੜੀ ਚਮੜੀ ਲਈ ਵਿਸ਼ੇਸ਼ ਤੌਰ 'ਤੇ ਮਦਦ ਕਰਦਾ, ਜਿਨ੍ਹਾਂ ਨੂੰ ਅਲਟਰਾਵਾਇਲਟ ਰੇਜ਼ ਦਾ ਨੁਕਸਾਨ ਹੋ ਸਕਦਾ, ਉਹਨਾਂ ਤੋਂ ਬਚਾ ਕੇ ਰੱਖਦਾ। ਹੁਣ ਟਮਾਟਰਾਂ ਦੇ ਵਿੱਚ ਜਿਹੜੇ ਮੌਜੂਦ ਹੁੰਦੇ ਨੇ ਐਂਟੀ ਆਕਸੀਡੈਂਟਸ, ਉਹ ਚਮੜੀ ਦੀ ਸੋਜਿਸ਼ ਨੂੰ ਵੀ ਸੁਧਾਰ ਸਕਦੇ। ਜਿਵੇਂ ਐਟੋਪਿਕ ਡਰਮਾਟਾਈਟਸ ਨਾਂ ਦੀ ਇੱਕ ਡਿਸੀਜ਼ ਹੁੰਦੀ ਹੈ, ਉਹਦੇ ਵਿੱਚ ਵੀ ਕਾਫੀ ਹੈਲਪਫੁੱਲ ਹੁੰਦੇ। ਗ੍ਰੀਨ ਟੀ ਗ੍ਰੀਨ ਟੀ ਵੀ ਆਪਣੇ ਐਂਟੀ ਆਕਸੀਡੈਂਟ ਅਤੇ ਐਂਟੀ ਇਨਫਲੇਮੇਟਰੀ, ਸੋਜ ਵਿਰੋਧੀ ਜਿਹੜੀ ਗੁਣਾਂ ਦੇ ਲਈ ਜਾਣੀ ਜਾਂਦੀ ਹੈ, ਕਿਉਂਕਿ ਉਹਦੇ ਵਿੱਚ ਵੀ ਜਿਵੇਂ ਪੋਲੀਫਿਨੋਲਸ ਹੁੰਦੇ ਨੇ, ਉਹ ਕਾਫੀ ਹੱਦ ਤੱਕ ਜਿਹੜੇ ਪੋਲੀਫਿਨੋਲਸ ਇਹਦੇ ਵਿੱਚੋਂ ਮਿਲਦੇ ਨੇ ਸਾਨੂੰ, ਉਹਨਾਂ ਨਾਲ ਭਰਪੂਰ ਹੁੰਦੀ ਹੈ। ਇਹ ਵੀ ਸਾਡੀ ਜਿਹੜੀ ਗ੍ਰੀਨ ਟੀ ਹੈ, ਉਹ ਵੀ ਯੂਵੀ ਰੇਡੀਏਸ਼ਨ ਦੇ ਨੁਕਸਾਨ ਤੋਂ ਚਮੜੀ ਨੂੰ ਬਚਾ ਸਕਦੀ ਹੈ। ਇਸੇ ਤਰੀਕੇ ਨਾਲ ਜਿਵੇਂ ਬਦਾਮ, ਹੁਣ ਬਦਾਮਾਂ ਵਿੱਚ ਵੀ ਇੱਕ ਫੈਟੀ ਐਸਿਡ ਜਿਹੜਾ ਜ਼ਰੂਰੀ ਅਸੈਂਸ਼ੀਅਲ ਫੈਟੀ ਐਸਿਡਸ ਹੁੰਦੇ ਨੇ ਅਤੇ ਵਿਟਾਮਿਨ ਈ ਵੀ ਇਹਦੇ ਵਿੱਚ ਹੁੰਦਾ, ਜੋ ਚਮੜੀ ਦੀ ਸਿਹਤ ਵਾਸਤੇ ਬਹੁਤ ਵਧੀਆ ਯੋਗਦਾਨ ਪਾਉਂਦੇ ਨੇ। ਹੁਣ ਵਿਟਾਮਿਨ ਈ ਜਿਹੜਾ ਹੈਗਾ, ਇਹ ਵੀ ਐਟੋਪਿਕ ਡਰਮਾਟਾਈਟਸ ਲਈ ਕਾਫੀ ਲਾਭਦਾਇਕ ਹੈ ਚਮੜੀ ਦੀਆਂ ਰੋਗਾਂ ਵਾਸਤੇ। ਜਿਹੜੇ ਪੋਸਟ ਮੈਨੋਪੋਜ਼ਲ ਔਰਤਾਂ, ਜਿਨ੍ਹਾਂ ਵਿੱਚ ਮੀਨੋਪਾਜ਼ ਯਾਨੀ ਕਿ ਮਾਹਵਾਰੀ ਜਦੋਂ ਰੁਕ ਜਾਂਦੀ ਹੈ, ਅਤੇ ਉਹਦੇ ਵਿੱਚ ਵੀ ਮਤਲਬ ਇਹ ਰੋਜ਼ਾਨਾ ਅਗਰ ਬਦਾਮ ਦੇ ਸੇਵਨ ਨਾਲ ਜਿਹੜੀ ਝੁਰੜੀਆਂ ਵਗੈਰਾ ਸਕਿਨ 'ਤੇ ਪੈ ਜਾਂਦੀਆਂ ਨੇ, ਅਤੇ ਬਦਾਮ ਖਾਣ ਦੇ ਨਾਲ ਉਹਨਾਂ ਦੇ ਵਿੱਚ ਵੀ ਸੁਧਾਰ ਹੁੰਦਾ। ਵਿਟਾਮਿਨ ਈ ਦੇ ਜਿਹੜੇ ਅਸੀਂ ਕੈਪਸੂਲ ਜਾਂ ਪੂਰਕ ਲੈਂਦੇ ਹਾਂ, ਉਹਨਾਂ ਦੀ ਜਗ੍ਹਾ 'ਤੇ ਅਗਰ ਅਸੀਂ ਬਦਾਮ ਲੈਂਦੇ ਹਾਂ ਤਾਂ ਉਹ ਚਮੜੀ ਦੀ ਸਿਹਤ ਵਾਸਤੇ ਜ਼ਿਆਦਾ ਵਧੀਆ ਰਹਿੰਦੇ ਆ। ਹੁਣ ਫਲੈਕਸ ਸੀਡ, ਅਲਸੀ ਦੇ ਜਿਹੜੇ ਬੀਜ ਹੈ, ਅਲਸੀ ਸਾਡੇ ਪੰਜਾਬੀ ਘਰਾਂ ਦੇ ਵਿੱਚ ਆਮ ਨਾਂ ਸੁਣਿਆ ਹੈਗਾ, ਅੱਜ ਕੱਲ੍ਹ ਤਾਂ ਲੋਕ ਚਲੋ ਵਰਤੋਂ ਨਹੀਂ ਕਰਦੇ। ਹੁਣ ਜਿਵੇਂ ਚਰਬੀ ਵਾਲੀ ਮੱਛੀ ਦੀ ਤਰ੍ਹਾਂ ਹੀ ਫੈਟੀ ਜਿਹੜੀ ਫਿਸ਼ ਹੁੰਦੀ ਹੈ, ਹੁਣ ਫਲੈਕਸ ਸੀਡ ਦੇ ਵਿੱਚ ਵੀ ਓਮੈਗਾ ਥ੍ਰੀ ਫੈਟੀ ਐਸਿਡ ਜਿਹੜਾ ਨਾ, ਉਹ ਬਹੁਤ ਵਧੀਆ ਮਾਤਰਾ ਦੇ ਵਿੱਚ ਸਾਨੂੰ ਮਿਲ ਜਾਂਦਾ ਕੁਦਰਤੀ ਤੌਰ 'ਤੇ, ਜੋ ਕਿ ਚਮੜੀ ਦੀ ਸਿਹਤ ਦੇ ਵਿੱਚ ਯੋਗਦਾਨ ਪਾਉਂਦਾ।
ਵੈਸੇ ਜਦੋਂ ਅਲਸੀ ਦੇ ਬੀਜ ਦੇ ਜਿਹੜੇ ਤੇਲ ਨੂੰ ਦੀ ਪੂਰਤੀ ਵੀ ਚਮੜੀ ਦੇ ਜਿਹੜੀ ਘੱਟ ਸੰਵੇਦਨਸ਼ੀਲਤਾ ਦੇ ਜਿਹੜੇ ਜਿਵੇਂ ਖੁਰਦਰੀ ਹੋ ਜਾਂਦੀ ਹੈ, ਸਕੇਲਿੰਗ ਬਣ ਜਾਂਦੀ ਹੈ, ਜਾਂ ਚਮੜੀ ਦੀ ਜਿਹੜੀ ਖੁਸ਼ਕੀ ਹੈ ਉਹਦੇ ਵਿੱਚ ਮੁਲਾਇਮ ਜਿਹੜੀ ਆ ਉਹ ਉਹਨੂੰ ਕਰ ਦਿੰਦੀ ਹੈ। ਇਸ ਕਰਕੇ ਅਲਸੀ ਦੇ ਬੀਜ ਵੀ ਅਸੀਂ ਆਪਣੀ ਖੁਰਾਕ ਦੇ ਵਿੱਚ ਸ਼ਾਮਲ ਕਰ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਫੈਟੀ ਐਸਿਡ ਵੀ ਜਿਹੜਾ ਬਹੁਤ ਵਧੀਆ ਹੁੰਦਾ। ਉਸ ਤੋਂ ਬਾਅਦ ਆ ਜਾਂਦਾ ਸੋਇਆ। ਹੁਣ ਸੋਇਆਬੀਨ ਜਿਹੜਾ ਖੋਜਾਂ ਵੀ ਦੱਸਦੀਆਂ ਨੇ ਕਿ ਆਈਸੋਫਲਾਵੋਨਸ ਦਾ ਸੇਵਨ ਜਿਹੜਾ ਨਾ ਉਹ ਕੋਲੇਜਨ ਹੁੰਦੀ ਜਿਹੜੀ ਉਹ ਉਹਦੇ ਉਤਪਾਦ ਨੂੰ ਵਧਾਉਂਦਾ, ਉਤੇਜਿਤ ਕਰਦਾ, ਸਟਿਮੂਲੇਟ ਕਰਦਾ ਅਤੇ ਚਮੜੀ ਨੂੰ ਜਿਹੜੀ ਆਕਸੀਡੇਟਿਵ ਸਟਰੈਸ ਹੈ ਉਹਦੇ ਜਿਹੜੇ ਹਾਨੀਕਾਰਕ ਅਣੂ ਅਣੂਆਂ ਨੂੰ ਜਿਹੜੇ ਆ ਉਹਨਾਂ ਨੂੰ ਬਚਾਉਂਦਾ, ਜਿਹਨੂੰ ਅਸੀਂ ਫਰੀ ਰੈਡੀਕਲਸ ਕਹਿ ਦਿੰਦੇ ਹਾਂ। ਇਸ ਕਰਕੇ ਇਹ ਵੀ ਸਾਡੀ ਚਮੜੀ ਦੀ ਹਾਈਡਰੇਸ਼ਨ ਨੂੰ ਵਧਾਉਂਦਾ, ਯਾਨੀ ਕਿ ਖੁਸ਼ਕੀ ਨੂੰ ਠੀਕ ਕਰਦਾ। ਅਤੇ ਜਦੋਂ ਖੁਸ਼ਕ ਹੋ ਜਾਂਦੀ ਚਮੜੀ, ਉਹ ਸਾਡੀ ਕਈ ਤਰ੍ਹਾਂ ਦੀਆਂ ਚਮੜੀ ਦੀਆਂ ਬਿਮਾਰੀਆਂ ਨੂੰ ਜਾਂ ਸਥਿਤੀਆਂ ਨੂੰ ਜਨਮ ਦਿੰਦੀ। ਹੁਣ ਇਹਦੇ ਵਾਸਤੇ ਸਾਨੂੰ ਕੀ ਨਹੀਂ ਖਾਣਾ ਚਾਹੀਦਾ? ਹੁਣ ਸਿਹਤਮੰਦ ਚਮੜੀ ਲਈ ਸਾਨੂੰ ਕੁਝ ਭੋਜਨਾਂ ਦਾ ਪਰਹੇਜ਼ ਵੀ ਜਾਂ ਘੱਟ ਮਾਤਰਾ ਦੇ ਵਿੱਚ ਖਾਣੇ ਚਾਹੀਦੇ, ਜੋ ਕਿ ਸਾਡੀ ਚਮੜੀ ਨੂੰ ਨੁਕਸਾਨ ਪਹੁੰਚਾ ਸਕਦੇ, ਜਿਵੇਂ ਚਾਕਲੇਟ। ਅਗਰ ਚਾਕਲੇਟ ਤੁਸੀਂ ਜ਼ਿਆਦਾ ਖਾਂਦੇ ਹੋ ਲੋੜ ਤੋਂ, ਤਾਂ ਉਹ ਵੀ ਤੁਹਾਡੀ ਚਮੜੀ ਨੂੰ ਨੁਕਸਾਨ ਪਹੁੰਚਾ ਸਕਦੀ ਹੈ। Fast food, omega six fatty acid ਜਿਹੜੇ ਹਾਈ ਜਿਹੜੇ ਭੋਜਨ ਦੇ ਵਿੱਚ ਮਿਲਦੇ ਨੇ, ਜਿਹੜੇ ਜ਼ਿਆਦਾ ਓਇਲ ਵਾਲੇ ਭੋਜਨ ਨੇ, ਚਕਨਾਈ ਹੁੰਦੀ ਜਿਨ੍ਹਾਂ 'ਚ, ਜਾਂ ਰਿਫਾਈਨਡ ਅਨਾਜ, ਫਿਰ ਮੈਦਾ ਜਾਂ ਹੋਰ ਰਿਫਾਈਨਡ ਨੇ ਜਿਹੜੇ, ਸ਼ੂਗਰ ਅਤੇ ਵੇ ਪ੍ਰੋਟੀਨ ਪਾਊਡਰ, ਇਹ ਵੀ ਸਾਡੀ ਚਮੜੀ ਵਾਸਤੇ ਲੋੜ ਤੋਂ ਜ਼ਿਆਦਾ ਖਾਧੇ ਨੁਕਸਾਨਦਾਇਕ ਹੁੰਦੇ ਨੇ। ਵੈਸੇ ਚ ਮਿੱਠਾ ਜਿਹੜਾ ਵਾ ਉਹ ਤਾਂ ਆਲ ਓਵਰ ਦੀ ਵੀ ਸਾਡੀ ਸਿਹਤ ਵਾਸਤੇ ਬਹੁਤ ਨੁਕਸਾਨਦਾਇਕ, ਕਿਉਂਕਿ ਜਿੰਨਾ ਮਿੱਠਾ ਅੱਜ ਕੱਲ੍ਹ ਅਸੀਂ ਲੈ ਰਹੇ ਹਾਂ, ਚਾਹੇ ਅਸੀਂ ਨੋਨ ਡਾਇਬਟਿਕ ਹਾਂ, ਉਹ ਸਾਡੇ ਹਰ ਇੱਕ ਤਰ੍ਹਾਂ ਦੇ ਅਸਰ ਦੂਜੇ ਔਰਗਨ ਜਿਵੇਂ ਸਾਡਾ ਹਾਰਟ ਆ, ਸਾਡਾ ਬ੍ਰੇਨ ਆ, ਮੋਟਾਪਾ ਉਹਦੇ 'ਤੇ ਪਾ ਰਿਹਾ, ਲੇਕਿਨ ਨਾਲ ਦੀ ਨਾਲ ਉਹ ਸਾਡੀ ਚਮੜੀ ਵਾਸਤੇ ਵੀ ਵਧੀਆ ਨਹੀਂ ਹੈਗਾ। ਹੁਣ ਚਮੜੀ ਦੇ ਮਾਹਰ ਜਿਹੜੇ ਨੇ ਉਹ ਚਮੜੀ ਜਿਵੇਂ ਸਾਡੀ ਸਕਿੰਨ ਆ, ਵਾਲਾਂ, ਨਹੁੰਆਂ ਦੇ ਜਿਹੜੇ ਮਾਹਰ ਕਰਨ ਵਾਲੇ ਲੋਕ ਨੇ, ਉਹ ਚਮੜੀ ਦੀਆਂ ਕਈ ਸਥਿਤੀਆਂ ਨਾਲ ਜਦੋਂ ਸ ਤੁਹਾਨੂੰ ਪ੍ਰੋਬਲਮਸ ਹੋ ਜਾਂਦੀਆਂ, ਤੁਸੀਂ ਜਾਂਦੇ ਹੋ ਤਾਂ ਤੁਹਾਨੂੰ ਖੁਰਾਕ ਬਾਰੇ ਦੱਸਦੇ ਨੇ ਕਿ ਕਿਹੜੀ ਖੁਰਾਕ ਨਹੀਂ ਖਾਣੀ। ਉਹਦੇ ਵਿੱਚ ਇੱਕ ਮਿੱਠਾ ਜਿਹੜੇ ਆਪਾਂ ਭੋਜਨਾਂ ਦੇ ਨਾਮ ਲਏ ਹੋਏ। ਇਸ ਕਰਕੇ ਸਾਨੂੰ ਖੁਰਾਕ ਦਾ ਵੀ ਧਿਆਨ ਰੱਖਣਾ ਚਾਹੀਦਾ ਜਦੋਂ ਅਸੀਂ ਆਪਣੀ ਚਮੜੀ ਨੂੰ ਤੰਦਰੁਸਤ ਚਾਹੁੰਦੇ ਹਾਂ। ਤਾਂ ਹੁਣ ਕੁਝ ਭੋਜਨ ਹੁੰਦੇ ਜਿਹੜੇ ਹੋਰ, ਜਿਵੇਂ ਸੇਬ, ਫਲੀਆਂ, ਗਾਜਰ ਜਾਂ ਗਿਰੀਦਾਰ ਓਟਮੀਲ ਜਾਂ ਸਾਲਮਨ ਮੱਛੀ ਹੁੰਦੀਆਂ ਨੇ, ਇਹ ਵੀ ਸਾਨੂੰ ਮਤਲਬ ਇਹ ਭੋਜਨ ਤੋਂ ਜੇ ਕਈ ਵਾਰੀ ਸਾਨੂੰ ਕੁਛ ਭੋਜਨ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਤੋਂ ਪਰਹੇਜ਼ ਕਰਨਾ ਪੈਂਦਾ, ਲੇਕਿਨ ਉਹ ਖਾਸ ਕੁਛ ਡਿਸੀਜ਼ ਹੁੰਦੀ ਹੈ ਜਿਨ੍ਹਾਂ ਦੇ ਵਿੱਚ ਕੁਝ ਐਵੇਂ ਦੇ ਭੋਜਨਾਂ ਤੋਂ ਵੀ ਪਰਹੇਜ਼ ਕਰਨਾ ਪੈਂਦਾ। ਉਹ ਤੁਹਾਨੂੰ ਤੁਹਾਡੇ ਡਾਕਟਰ ਹੀ ਦੱਸਦੇ ਨੇ। ਯਾਨੀ ਕਿ ਕੋਈ ਵੀ ਤੁਹਾਨੂੰ ਚਮੜੀ ਦੀ ਪ੍ਰੋਬਲਮ ਹੈਗੀ ਆ, ਤੁਸੀਂ ਡਾਕਟਰ ਕੋਲ ਟਰੀਟਮੈਂਟ ਕਰਾਉਣ ਜਾਂਦੇ ਹੋ ਤਾਂ ਕੋਸ਼ਿਸ਼ ਕਰੋ ਕਿ ਵੈਸੇ ਤਾਂ ਡਾਕਟਰ ਦੱਸ ਹੀ ਦਿੰਦੇ ਨੇ, ਪਰ ਫਿਰ ਵੀ ਤੁਸੀਂ ਉਹਨਾਂ ਹਦਾਇਤਾਂ ਦੀ ਪਾਲਣਾ ਕਰੋ ਕਿ ਜਿਹੜੇ ਉਹ ਭੋਜਨ ਤੁਹਾਨੂੰ ਅਵੋਇਡ ਕਰਨ ਵਾਸਤੇ ਜਾਂ ਖਾਣ ਵਾਸਤੇ ਕਹਿੰਦੇ ਨੇ, ਉਹਨਾਂ ਦਾ ਧਿਆਨ ਜ਼ਰੂਰ ਰੱਖੋ। ਜੋ ਖਾਣ ਵਾਸਤੇ ਕਹਿੰਦੇ ਨੇ, ਕਿੰਨੀ ਮਾਤਰਾ ਦੇ ਵਿੱਚ ਕਹਿੰਦੇ ਨੇ, ਉਹਨੂੰ ਖਾਓ। ਜਿਹਨੂੰ ਅਵੋਇਡ ਕਰਦੇ ਨੇ, ਪਰਹੇਜ਼ ਕਰਨ ਵਾਸਤੇ ਕਹਿੰਦੇ ਨੇ, ਉਹਦਾ ਪਰਹੇਜ਼ ਰੱਖੋ, ਕਿਉਂਕਿ ਕਿਸੇ ਵੀ ਬਿਮਾਰੀ ਨੂੰ ਠੀਕ ਕਰਨ ਦੇ ਵਿੱਚ ਜਾਂ ਬਿਮਾਰੀ ਨੂੰ ਲੱਗਣ ਦੇ ਵਿੱਚ ਭੋਜਨ ਦਾ ਬਹੁਤ ਵੱਡਾ ਯੋਗਦਾਨ ਹੁੰਦਾ। ਸੋ ਇਸ ਕਰਕੇ ਅਸੀਂ ਇੰਨਾ ਹੀ ਕਹਿ ਸਕਦੇ ਹਾਂ ਕਿ ਸਾਨੂੰ ਹਮੇਸ਼ਾ ਕੋਈ ਵੀ ਬਿਮਾਰੀ ਹੋਵੇ, ਆਪਣੇ ਡਾਕਟਰ ਸਾਡੇ ਜੋ ਸਾਨੂੰ ਦੱਸਦੇ ਨੇ, ਜਿੱਥੋਂ ਵੀ ਤੁਸੀਂ ਟਰੀਟਮੈਂਟ ਕਰਵਾਉਂਦੇ ਹੋ, ਉਹਨਾਂ ਦਾ ਪਰਹੇਜ਼ ਕਰਨਾ, ਉਹਨਾਂ ਹਦਾਇਤਾਂ ਦਾ ਪਾਲਣਾ ਕਰਨੀ ਵੀ ਉਨੀ ਹੀ ਜ਼ਰੂਰੀ ਹੈ ਜਿੰਨੀ ਦਵਾਈ ਖਾਣੀ ਜ਼ਰੂਰੀ ਹੈ। ਸੋ ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਾ ਹੋਵੇਗਾ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।